ਭੈਣ ਦਨੇ ਦਾ ਆਥਣ ਹੋਣ ਨੂੰ ਆ ਗਿਆ ਤੇ ਗਾਹਕ ਇੱਕ ਨਹੀਂ ਆਇਆ। ਲੋਕ ਹੋਈ ਵਾਲੇ ਸਿਆਣੇ ਗਏ ਅੱਗੇ, ਭੈਣ ਪਾਣੀਆਂ ਦੀਆਂ ਬਾਰੀਆਂ ਪਿੱਛੇ ਵੱਢ ਵੱਢ ਮਰੀ ਜਾਂਦੇ, ਕਿਸੇ ਦਾ ਗੋਡਾ, ਕਿਸੇ ਦੀ ਬਾਂਹ, ਕਿਸੇ ਦਾ ਨੱਕ, ਕਿਸੇ ਦਾ ਬੁੱਲ, ਕੱਟ ਵੱਜੇ ਰਹਿੰਦੇ। ਚੱਲ ਡਾਕਟਰਾਂ ਦਾ ਕਰਤ ਚੱਲਦਾ ਸੀ, ਹੋਰ ਨਹੀਂ ਕੁਛ ਚੱਲਦਾ ਸੀ ਤਾਂ। ਓਏ ਕੀ ਸਕੀਮ ਲੱਗ ਗਈ ਡਾਕਟਰ? ਆਪਾਂ ਐਂ ਕਰਦੇ ਆਂ, ਕੰਨ ਕਚੂਰਿਆਂ ਦੀ ਖੇਤੀ ਕਰਦੇ ਆਂ ਤੇ ਲੋਕਾਂ ਦੇ ਵਿਹੜਿਆਂ ਛੱਡ ਆਵਾਂਗੇ। ਚੱਲ ਹੋਰ ਨਹੀਂ ਤਾਂ ਡਾਕਟਰਾਂ ਦਾ ਕਰਤ ਚੱਲੂਗਾ। ਲੈ ਸਾਰੇ ਪੇਜ ਹੀ ਚਾਰ ਭਰੇ ਆ, ਕੀ ਲਿਖੇਂਗਾ ਯਾਰ?
ਆ ਬਾਈ।
ਹਾਂ।
ਆਪਣਾ doctor ਘੋਗੇ ਘਰ ਹੀ ਹੈ ਇਹ?
ਹਾਂ ਬਈ, doctor ਘੋਗੇ ਦਾ ਘਰ ਆ, ਜਿਹੜਾ ਕਿਸੇ ਨੂੰ ਕਿਸੇ ਜੋਗਾ ਛੱਡਦਾ ਨਹੀਂ।
ਹੈਂ?
ਉਹ ਬਾਈ, ਮੇਰਾ ਮਤਲਬ doctor ਘੋਗੇ ਘਰੇ, ਤੂੰ ਆਰਾਮਦਾਰੀ ਨਾਲ ਬੈਠ ਇੱਥੇ।
ਅੱਛਾ ਅੱਛਾ, ਘੋਗਾ ਉਹੀ ਜਿਹੜਾ ਆਪਣਾ ਕਣਕ ਨੂੰ ਠੀਕ ਕਰਦਾ?
ਬਈ ਕੰਨ, ਨੱਕ, ਬੁੱਲ ਤੇ ਅੱਖ ਤੇ ਬਾਲ ਬੂਲ ਤੇਰੇ, ਮੈਂ ਕਿਹਾ ਬਵਾਸੀਰ ਦਾ ਵੀ ਪੱਕਾ ਇਲਾਜ ਆ।
ਅੱਛਾ।
ਹਾਂ।
ਮੈਂ ਤਾਂ ਬਸ ਕੰਨ ਹੀ ਲੋਡ ਕਰਾਉਣਾ ਆ। ਦੇਖ ਯਾਰ ਮਾੜਾ ਜਿਹਾ ਬੜਾ ਦਰਦ ਕਰੀ ਜਾਂਦਾ ਕੱਲ੍ਹ ਦਾ।
ਸੱਜਾ ਕੇ ਖੱਬਾ?
ਆਹਾ ਕਿਹੜਾ ਹੁੰਦਾ ਇਹ?
ਚੱਲ ਆਹ।
ਉਹ ਤੂੰ ਕਿੱਧਰ ਹੱਥ ਪਾਈ ਜਾਂਦਾ? ਮੈਂ ਅੱਖੀ ਨੂੰ ਆਖੀ ਜਾਂਦਾ ਜਦੋਂ ਮੈਂ।
ਉਹ ਤੈਨੂੰ ਪਤਾ ਨਹੀਂ ਡਾਕਟਰੀ ਬਾਰੇ, ਆਪ ਡਾਕਟਰ ਨਾ ਬਣਿਆ ਕਰੋ। ਆਪਸ ਚ ਕਨੈਕਟ, ਰੱਬ ਨੇ ਪੈਪ ਪਾਈ ਆ ਵਿੱਚ, ਪੈਪ ਅੱਧੀ ਇੰਚੀ ਵਾਲੀ ਪੈਪ ਪਾਈ ਆ, ਅੱਧੀ ਇੰਚੀ ਵਾਲੀ।
ਹੈਂ, ਫੇਰਾ ਖੜਕਾਈ ਜਾਂਦਾ।
ਓਏ ਇਹ ਚ ਡਰਮ ਹੁੰਦੇ ਆ, ਡਰਮ, ਉਹ ਕਨੈਕਟ ਹੁੰਦੇ ਆ। ਡਾਕਟਰੀ ਨਾ ਕਰਿਆ ਕਰੋ ਯਾਰ, ਡਾਕਟਰ ਕੋਲੇ ਆਏ ਆ ਤੁਸੀਂ।
ਆਹ ਹੀ ਕਰੀ ਜਾਂਦਾ ਹੁਣ।
ਉਹ ਮੈਨੂੰ ਗਾਣੇ ਚਲਾ ਲੈਣ ਦੇ, ਮੈਨੂੰ ਆਦਤ ਆ ਇਲਾਜ ਕਰਨ ਦੀ ਗਾਣੇ ਚਲਾ ਕੇ।
ਅੱਛਾ।
ਹੁਣ ਦਿਖਾ, ਹੁਣ ਬਣਿਆ ਸਰੀਰ ਮੇਰਾ। ਤੇਰੇ ਤਾਂ ਮੈਲ ਹੀ ਬਹੁਤ ਆਈ ਯਾਰ, ਕੀ ਖਾਨਾ?
ਤੂੰ ਮੈਲ ਖਾਣ ਨਾਲ ਬਣਦੀ ਐ।
ਉਹ ਜਦੋਂ ਤੂੰ ਖਾਏਗਾ ਜੁਗਾੜ ਇੱਥੋਂ ਆਏਗੇ ਆਪਣੇ ਆਏਂ ਜਾ ਕੇ ਪਿੱਛੇ ਦਾ ਉਹ ਪੈਪ ਵਿੱਚ ਰਹਿ ਜਾਂਦਾ ਮਾੜਾ ਜਿਹਾ, ਤੈਨੂੰ ਨਹੀਂ ਪਤਾ। ਡਾਕਟਰ ਫੇਰ ਨਾ ਬਣ, ਮੈਂ ਵੀਹ ਵਾਰ ਸਮਝਾਤਾ ਤੈਨੂੰ।
ਏ ਭੈਣ ਨੂੰ ਕੀ ਬੋਲੀ ਜਾਂਦਾ ਯਾਰ ਤੂੰ ਤਾਂ ਕੀ ਕਹਿ।
ਅੱਧੀ ਮੈਲ ਖਰਾਬ ਰੋਟੀ ਵਿੱਚ ਰਹਿ ਜਾਂਦੀ, ਵਿੱਚ ਨਾ ਬੋਲ, ਤੈਨੂੰ ਵੀਹ ਵਾਰ ਸਮਝਾਤਾ। ਇਲਾਜ ਨਹੀਂ ਕਰ ਦਿੰਦਾ ਇੱਕ ਤੂੰ। ਸਾਰੋ।
ਉਹ ਕੀ ਕਹੀ ਜਾਂਦਾ?
आज मैं आपको बताने जा रहा हूं कान के दर्द में क्या करें। आप सभी।
ਤੇਰੀ ਭੈਣ ਨੂੰ, ਮੈਨੂੰ ਪਤਾ ਹੀ ਸੀ ਇਹ ਜਿਹੇ ਬੂਝੜ ਡਾਕਟਰ ਦਾ।
ਓਏ ਉਹ ਗਲਤ ਉਂਗਲ ਵੱਜ ਗਈ ਸੀ ਓਏ, ਉਹ ਗਲਤ ਉਂਗਲ ਵੱਜ ਗਈ ਸੀ, ਮੈਂ ਚਮਕੀਲਾ।
ਹੁਣ ਤੇ ਮੈਂ ਤਾਂ ਸਰੋਂ ਦਾ ਤੇਲ ਪਾ ਲੂ, ਟਾਈਮ ਪਾਸ ਕਰ ਲੂੰਗਾ ਇਹਦੇ ਲੈ ਫਿਰ।
ਓਏ ਮੈਂ ਚਮਕੀਲਾ ਲਾਉਂਦਾ ਸੀ, ਆਹ ਦੇਖ।